ਉਧਰ ਵੇ ਵੇਲਾ ਹੋਣ ਡਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਅਸੀਂ ਵੀਡੀਓ ਬਣਾਉਂਦੇ ਬਣਾਉਂਦੇ ਸਾਰੇ ਨੇ ਬਾਹਰੋਂ ਕੰਪਲੀਟ ਹੋ ਕੇ ਬਾਹਰ ਆ ਗਏ ਤੇ
ਆਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੰਦਰ ਆ ਕੇ ਤੇ ਭਾਜੀ ਹੁਣੀ ਚੜ੍ਹ ਤੇ ਫਿਰ ਚੌਂਕੇ।
ਉਧਰ ਆਟਾ ਬੜਾ ਸਖਤ ਹੀ, ਅਸੀਂ ਕਿ ਤੁਸੀਂ ਵੀ ਲਾ ਕੇ ਵੇਖ ਲਓ।
ਆਹੋ, ਚੌਂਕੇ ਦੀ ਰਸਮ ਹੋ ਗਈ ਅੱਜ।
ਆਹੋ, ਅੱਜ ਭਾਈ ਦੀ ਹੋ ਗਈ ਚੌਂਕੇ ਦੀ ਰਸਮ।
ਆਹ
ਚੌਂਕੇ ਚੜਾਤਾ।
ਆਹ
ਪਰ ਮੈਂ ਇੱਥੇ ਤਾਂ ਨਹੀਂ ਕਦੀ ਵੇਲੀ ਰੋਟੀ, ਪਰ ਵੇਖ ਲੈਣਾ
ਹਾਂ,
ਹਾਂ, ਉਧਰ ਵੇਖ
ਅੱਜ।
ਓ ਕੀ ਬਾਤ ਹੈ, ਭਾਈ ਦੀ ਰੋਟੀ ਵੇਖੋ ਕਿੰਨਾ ਗੋਲ ਘੁੰਮਦੀ ਆ।
ਮੇਰੇ ਨਾਲ।
ਢਿੱਡ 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 ਢਿੱਡ, ਉਹ ਉਹ ਆਟਾ ਲੱਗ ਗਿਆ ਢਿੱਡ ਉਹ ਵੇ।
ਐ ਹਾਂ,
ਕਹਿ ਢੇਡਾ ਹੀ ਪਿੱਛੇ ਛੱਡ ਦੇਣੇ ਆ।
ਖਾਈ ਪੀ ਦਾ ਇੱਡੀ ਥੋੜੀ ਗੱਲ ਵਾ।
ਜਲਦੀ ਜਲਦੀ ਢਿੱਡ।
ਆਹੋ, ਖਾਂਦੇ ਪੀਂਦੇ ਖਾਂਦੇ ਪੀਂਦੇ ਕਰ ਦਿੰਦੇ ਆ।
ਨਹੀਂ, ਅੱਜ ਨਹੀਂ ਰਘਬੀਰ, ਅੱਜ ਤੁਹਾਡੀ ਬੇਇੱਜ਼ਤੀ ਹੋ ਗਈ, ਅੱਜ ਨਹੀਂ ਗੋਲ ਰੋਟੀ ਪੱਕੀ, ਗੋਲ ਰੋਟੀ ਨਹੀਂ।
ਕਾਦੀ ਉਹ ਕੋਈ ਨਹੀਂ, ਗੋਲ ਹੀ ਕਰ ਦਾਂਗੇ ਇਹਨੂੰ, ਕਰਾਂਗੇ ਗੋਲ
ਐ
ਨਹੀਂ, ਆਟਾ ਨਹੀਂ ਨਾ ਸਹੀ ਦੀਦੀ, ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈਗੀ।
ਹੀ।
ਨਹੀਂ ਨਹੀਂ, ਅਸਲ ਵਿੱਚ ਪਤਾ ਕੀ ਗੱਲ ਵਾ, ਭਾਜੀ ਨਾਲ ਅ, ਦੀਦੀ ਨਾਲ ਪਿਆਰ ਬੜਾ ਹੈ, ਉਹਨਾਂ ਨੇ ਦਿਲ ਬਣਾਇਆ ਆ, ਉਹ ਦਿਲ ਬਣਾਇਆ ਵੇਖੋ।
ਨਹੀਂ, ਦਿਲ ਕਰਤਾ ਬਾਹਰ।
ਦਿਲ ਕੱਢਦਾ ਬਾਹਰ।
ਨਹੀਂ, ਆਟਾ ਨਹੀਂ ਗਾ ਇਹ ਆਟਾ।
ਦਿਲ ਦੀਆਂ ਤਾਂ ਮੈਂ ਲੈ ਆਉਂ ਨੇਰੀਆਂ, ਕਿੱਧਰ ਨੂੰ ਗਿਆ ਦਿਲ?
ਆਹ, ਅੱਜ ਅੱਜ ਲੱਗਦਾ ਕੋਈ ਕੰਮ ਖਰਾਬ ਹੋਇਆ। ਉਹ ਆਟਾ ਸਖਤ ਹੈ ਤਾਂ ਕਰਕੇ ਹੈ ਨਾ।
ਲੈ ਆਟਾ ਨਹੀਂ ਗਾ ਰਘਬੀਰ।
ਆ ਲੈ
ਇਹ ਆ ਲਓ ਜੀ।
ਲੈ ਪਾਤਾ ਡੁੰਨ ਵਟਾ ਅਗਲੇ ਨੇ।
ਐ,
ਕਰ ਕਰੀਏ ਸੀਨ।
ਆਂਟੀ ਆਂਟੀ ਕਹਿੰਦੀ ਡੁੰਨ ਵੱਟਾ।
ਆਹੋ, ਆਂਦਾ ਤੇ ਮੈਂ ਝੱਟ ਰੋਟੀ ਪਕਾ ਦੇਣੀ
ਪਰ ਉਹ ਹੈ ਹੀ, ਉਹ ਜਾਂਦੀ ਇੱਕ ਪਾਸੇ ਨੂੰ ਆ
ਪਰ
ਤੇ ਤਾਂ ਤੇ ਲਿਆ
ਹਨਾ।
ਪਰ ਆਂਟੀ ਪਤਾ ਗੱਲ ਕੀ ਆ, ਜਿਹੜੇ ਬੰਦੇ ਨੂੰ ਮਾੜਾ ਮੋਟਾ ਵੀ ਹੱਥ ਪਲਾ ਮਾਰਨਾ ਆਉਂਦਾ ਨਾ, ਚਲੋ ਭੁੱਖਾ ਤੇ ਨਹੀਂ ਸਹੂਗਾ,
ਮੈਂ ਤਾਂ
ਬਸ ਆਪਣਾ ਢਿੱਡ ਤੇ ਭਰੂਗਾ ਹੀ ਨਾ।
ਆਪਣਾ ਢਿੱਡ ਤੇ ਭਰੂਗਾ ਨਾ, ਹੈ ਕਿ ਨਾ? ਨਾਲੇ ਡੈਡੀ ਆਂਦੇ ਹੁੰਦੇ ਆ ਅੰਦਰ ਹੀ ਅੰਦਰ ਜਾ ਕੇ ਸਾਰੇ ਰਲ ਮਿਲ ਜਾਣੀ ਆ, ਇਹ ਕਿਹੜਾ ਤੁਹਾਡੇ ਵਿੰਗਾ ਜਗ੍ਹਾ ਚੱਲਿਆ।
ਜੇ ਆਟਾ ਠਹਿਰਨਾ ਹੋਵੇ ਤੇ ਕਿੰਨਾ ਤੁਸੀਂ ਸੀਨ ਕਰੋ ਤੇ ਮੈਂ ਰੋਟੀਆਂ ਲਾ ਦਿੰਦੀ ਜੋ ਜਿਹੜੀਆਂ ਰਹਿੰਦੀਆਂ।
ਆਹੋ, ਨਾਲੇ ਆਹੋ ਨਾਲੇ
ਐਸਾ ਆਟਾ ਵਾ ਸਖਤ ਜੇ।
ਦੋ ਮਿੰਟ ਰੁਕ ਜਾਓ ਯਾਰ, ਰੁਕ ਜਾਓ।
ਆਹੋ, ਅੱਜ ਜਿਹਨੂੰ ਬਹੁਤੀ ਭੁੱਖ ਲੱਗੀ ਉਹਦੇ ਜੋਗੀਆਂ ਹੋ ਗਈਆਂ ਹੁਣ।
ਆਹੋ,
ਚੱਲ ਫਿਰ ਰਹਿਣ ਦੋ, ਆਟਾ ਠਹਿਰ ਜੇ।
ਠਹਿਰ ਜੇ ਆਟਾ ਤੇ ਮੈਂ ਆ ਸਬਜ਼ੀ ਕੱਢ ਕੇ ਮੈਂ ਸਬਜ਼ੀ ਲਾਵਾਂ ਤੜਕਾ ਤੜਕਾ ਜਿਹੜਾ ਹੈ
ਇਹ ਗੱਲ ਸਹੀ ਹੈ ਵਾਕਈ ਗੱਲ।
ਮੇਰੀ ਸਤਿ ਸ਼੍ਰੀ ਅਕਾਲ ਮਗਰੋਂ।
ਆ ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂ,
ਤੁਸੀਂ ਬੁਲਾਈ
ਮਗਰੋਂ।
ਮੈਂ ਹੈ ਹੀ ਸਾਈਡ ਹਾਂ ਵਿੱਚ ਹੈਗੀ ਵੀ।
ਅੱਛਾ।
ਉਹ ਆਂਟੀ ਦੀ ਗੱਲ ਸੱਚੀ ਆ, ਉਹਨੇ ਨੀ ਲੱਲਾ ਚਾਰ ਦੇਣਾ ਜੇ।
ਆਹੋ,
ਹੈਂ, ਉਹ ਠੇਕੇ ਤੋਂ ਹੋ ਗਈ, ਰਲਦੀ ਚਾਰ ਦੇਣਾ ਜੇ ਕਿਸੇ ਨਾਲ।
ਆ ਇਹ ਤੇ ਗੱਲ ਸਹੀ ਹੈ ਵਾਕਈ ਗੱਲ ਹੈ ਨਾ।
ਤਾਜੀ ਤਾਜੀ ਖੋਤੀ ਹੋ ਕੇ ਆਈ।
ਆਂਟੀ ਕੋਲ ਭਲਾ ਹੈ ਨਹੀਂ ਪਈ ਲੈ, ਨਾ ਵੀਡੀਓ 'ਚ ਭਲਾ ਹੈਗਾ, ਨਾ ਇਹਨਾਂ ਕੋਲ ਸਾਈਡ ਹੀ ਭਲਾ ਹੈਗਾ।
ਨਹੀਂ ਨਹੀਂ, ਸਾਡੀ ਮਾਤਾ ਬਹੁਤ ਘੈਂਟ ਵਾ, ਇਹ ਮਾਤਾ ਬਹੁਤ ਘੈਂਟ ਆ ਸਾਡੀ,
ਨਾ।
ਮੈਂ ਕਹਿੰਦੀ ਵੀ ਗੱਲਾਂ ਕਿਸੇ ਨੂੰ ਨਹੀਂ ਇਦਾਂ ਦੀਆਂ ਹੁੰਦੀਆਂ ਹੋਣੀਆਂ ਜਿੱਦਾਂ ਦੀਆਂ ਮਾਤਾ ਨੂੰ।
ਨਾ ਨਾ, ਫਨੀ ਮਾਤਾ ਪੂਰੀ ਫਨੀ।
ਪੂਰੀ ਵਧੀਆ।
ਚੱਲ ਮਾਤਾ ਆ ਜਾ।
ਮਾਂ ਦਾ ਏਦਾਂ ਹੀ ਟਾਈਮ ਪਾਸ ਕਰ।
ਤਾਇਆ ਤਾਇਆ ਸੀਨ ਚ ਹੀ ਕਹਿਣ ਵੀ ਮਾਤਾ ਬੜੀ ਅੰਤਰੀ ਆ।
ਪਾਏ ਪਾਏ ਸੀਨ ਦੇ ਵਿੱਚ ਚੱਲਦੇ ਉੱਤੇ।
ਨਹੀਂ, ਆ ਕੀ ਕਰਤਾ?
ਇਹ ਟੁੱਟ ਟੁੱਟ ਗਈ ਆ।
ਨਹੀਂ, ਉਹ ਮਾਤਾ ਫਿਰ ਬੇਹੋਸ਼ ਹੋਈ ਤੇ ਕਿਹੜਾ ਸੁਣਦੀ। ਮੈਂ ਕਿਹਾ ਏਡੀ ਔਂਤਰੀ ਮੰਮੀ ਆ।
ਪਰ ਇੱਕ ਗੱਲ ਹੈਗਾ ਨਾ, ਵੀਡੀਓ ਬਣਾਉਂਦਾ ਹੀ ਮਜ਼ਾ ਤਾਂ ਹੀ ਆਉਂਦਾ ਵਾ ਜਦੋਂ ਸਾਰੇ ਜਿਹੜੇ ਕਰੈਕਟਰ ਇੱਕੋ ਜਿਹੇ, ਸਾਰੇ ਹੱਸ ਮੁਖੇ ਰਲੇ ਮਿਲੇ ਹੋਣ ਸਾਰੇ, ਹੈ ਨਾ?
ਹਾਂ।
ਹਾਂ, ਫੇਰ ਹੀ ਵਧੀਆ ਲੱਗਦਾ।
ਹਾਂ, ਤਾਂ ਹੀ ਕਰਕੇ ਮਜ਼ਾ ਆਉਂਦਾ ਵਾ ਵੀਡੀਓ ਬਣਾਉਂਦੇ ਫਿਰ।
ਨਹੀਂ, ਇਹਨੂੰ ਆਪਣੇ ਆਈ ਤੰਗ ਸੀ ਨੂੰ ਖੁੱਲਾ ਪਾ ਕੇ ਆਉਂਦੀ ਸੀ।
ਆਹ ਨਹੀਂ, ਇੱਥੇ ਆਣ ਕੇ
ਓਏ ਹਲੇ ਵੀ ਪਾਲਾ, ਹੋਰ ਕੋਈ ਹੋਰ ਕੋਈ ਪਾਲਾ।
ਨਹੀਂ ਉਹ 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 ਨਹੀਂ, ਸੀਨ ਤੁਹਾਡਾ ਕਿੱਦਾਂ ਦਾ ਵਾ? ਤੂੰ ਕਰਨ ਕੀ ਦਈ? ਤੂੰ ਉਧਰੋਂ ਆਇਆ ਆਈ ਮੈਂ ਭੱਜੀ ਪਰਲੇ ਬੰਨਿਓ।
ਨਹੀਂ, ਮੈਨੂੰ ਨਾ ਅੰਦਰੋਂ ਆਉਂਦੇ ਮੈਨੂੰ,
ਤੂੰ ਉੱਥੋਂ ਰੌਲਾ ਪਾਉਂਦੀ ਆ।
ਨਹੀਂ ਨਹੀਂ, ਉਹਨੂੰ ਕੀ ਪਤਾ ਅਚਾਨਕ ਨਿਕਲੇ ਹੈ।
ਅੰਦਰੋਂ ਆਉਂਦੇ ਮੈਨੂੰ
ਮੰਮੀ ਕੀ ਹੋਇਆ?
ਆ ਮੰਮੀ ਕੀ ਅਚਾਨਕ ਨਿਕਲਾ
ਭਾਜੀ, ਮੈਂ ਨਾ ਅੰਦਰੋਂ ਨਿਕਲਦੇ ਹੀ ਪਤਾ ਨਹੀਂ ਕੀ ਗੱਲ ਮੇਰਾ ਹਾਸਾ ਆ ਗਿਆ, ਮੈਂ ਤਾਂ ਘੁੱਟ ਘੱਟ ਕੇ।
ਕੋਟ ਕੱਟ ਕੇ।
ਉਹ ਇਹਦਾ ਕਬੱਡੀ ਵਾਲੇ ਆਉਂਦੇ ਆ ਨਾ, ਪਹਿਲਾਂ ਇੱਧਰ ਤੁਰੇ ਆਉਂਦੇ ਲੈ।
ਆਹੋ, ਪਹਿਲਾਂ ਹੀ ਪਹਿਲਾਂ ਹੀ ਰੇਡ ਪਾਉਂਦੇ।
ਆਹ ਵੇਲਾ, ਆਹ ਵੇਲਾ।
ਤੈਨੂੰ ਪਤਾ ਇਹ ਪਜਾਮਾ ਵਾ ਤੰਗ ਗੋਡਿਆਂ ਤੋਂ ਛੇ ਛੇ ਤੁਰਿਆ ਨੀ ਜਾਂਦਾ।
ਆਹ ਆਹ
ਨਹੀਂ, ਸਗੋਂ ਇਦਾਂ ਦੇ ਵਧੀਆ ਬਹਿ ਲੈਣੀ ਆ, ਮੇਰੀ ਆਦਤ ਬਣੀ ਮੈਂ।
ਨਹੀਂ,
ਕੀ ਲੱਗਾ ਕਹਿੰਦੇ
ਆ ਆਂਟੀ ਵਿਚਾਰੀ ਪਹਿਲਾਂ ਹੀ ਡਿੱਗੀ ਆ, ਉਹਨੂੰ ਚਾਹੀ ਨੂੰ ਕਾਹਦੀ ਰੇਡ ਪਾਉਣ ਆਈ ਇਹਨੂੰ ਦੱਸ ਪਹਿਲਾਂ।
ਨਹੀਂ ਯਾਰ, ਮੈਂ ਨਾ ਏਦਾਂ ਸਗੋਂ ਵਧੀਆ ਵਾ,
ਹੈ?
ਹਾਂ,
ਖੁੱਲਾ ਵਾ, ਤੇ ਮੇਰੀ ਆਦਤ ਜੀ ਬਣੀ ਆ ਨਾ ਵੀ ਇੱਥੇ ਵੱਟ ਪੈ ਜਾ ਮੈਂ।
ਪਹਿਲਾਂ ਚੁੱਕ ਕੇ ਆਉਂ ਆਈ ਤੇ
ਮੈਂ ਕਹਿੰਦੀ ਆ ਪਜਾਮੇ ਦੀ ਫਿਕਰ ਪੈ ਗਈ ਕਿ ਮਾਂ ਦੀ ਫਿਕਰ ਪਈ ਹੈ?
ਚਲੋ ਆਂਟੀ ਫਿਰ।
ਮੰਮੀ ਬੜੀ ਅੰਤਰੀ।
ਨਹੀਂ, ਉਸ ਤਰ੍ਹਾਂ ਹੋ ਗਿਆ ਵਾ, ਲੰਮੀ ਪੈਂਦੇ ਹੋ ਗਿਆ ਵਾ।
ਨਹੀਂ, ਉਹ ਸੀਨ ਤੇ
ਨਹੀਂ, ਉਹ ਹੁਣ ਕਾ ਸੇ
ਉਹ ਉਹਨਾਂ ਤੇਰੀ ਵਿੱਚ ਚੁੱਕੀ ਹੋਇਆ ਸੰਦੀ।
ਉਹਦੇ ਮੂੰਹ ਸਾਈਡ ਕਰ ਕੁਰ ਕੇ ਤੇ ਮੈਂ ਕਿਹਾ ਮੰਮੀ ਕਿੱਡੀ ਅੰਤਰੀ।
ਇਹਨੇ ਕਿਹਾ ਮੰਮੀ
ਆਹ, ਮੈਂ ਕਿਹਾ ਪਤਾ ਨਹੀਂ ਕੀ ਹੋਇਆ, ਨਹੀਂ ਹੋਣੀ ਜਿਹੜਾ ਮੰਮੀ ਵੀਡੀਓ ਪਈ ਆ।
ਹੋ ਗਿਆ। ਇਹਨੇ ਕਹਿਤਾ
ਜਦੋਂ ਉੱਚੀ ਉੱਚੀ ਹੱਸਣ ਲੱਗ ਗਈ, ਚੰਗੀ ਛੱਜ ਵਾਂਗੂ ਵੱਜਣ ਲੱਗ ਗਈ, ਮੈਂ ਕਿਹਾ ਮੰਮੀ ਕਿੱਡੀ ਅੰਤਰੀ।
ਚਲੋ ਚਲੋ, ਇੱਥੇ ਸ਼ੁਰੂ ਕਰੋ, ਇੱਧਰੋਂ ਭਾਜੀ ਬਣਾਓ ਸੀਨ ਹੁਣ।
ਯਾਰ ਆਉ ਕਰਦੇ ਅਸੀਂ।
ਆਹੋ, ਬਸ ਹੁਣ ਤਾਂ
ਹਾਏ, ਆ ਹੋਲੀ ਜੀ ਨਾ ਪਤਾ ਨਹੀਂ ਕਿੱਥੋਂ ਨਿਕਲ ਕੇ ਆ ਗਿਆ ਤੇ ਮੈਂ ਬੈਠੀ ਤੇ ਰਮਾਨ ਨਾਲ।
ਤੇ ਤੈਨੂੰ ਮੈਂ ਕਹਿਣਾ ਸ਼ਰਮ ਆ
ਤੁਸੀਂ ਇੱਥੇ ਬੈਠੇ ਹੋ, ਤੁਹਾਨੂੰ ਕਹਿਣਾ ਵੀ ਜਾਓ ਜਾਓ, ਤੁਸੀਂ ਵੀ ਜਾਓ, ਵੀਡੀਓ ਬਣਾਉਣ ਜਲਦੀ।
ਚੱਲ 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 ਚੱਲ।
ਮੋਟਾ ਹੋ ਗਿਆ, ਸਹੀ ਹੋ ਗਿਆ ਵਾ।
ਚੱਲ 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 ਚੱਲ। ਨਹੀਂ ਮੰਮੀ, ਲੱਤਾਂ ਟੇਢੀਆਂ ਟੁੱਟੀਆਂ।
ਨਾ।
ਕਿੱਥੇ ਨਹੀਂ ਜਾਣਾ?
ਹਾਏ ਮੈਂ ਨਹੀਂ ਝੋਟੇ ਤੇ ਚੜਨਾ।
ਛੋਟੇ ਛੋਟੇ ਤੇ ਜਾਣਾ ਕਰੇ।
ਝੋਟੇ ਤੇ ਬਹਿਣਾ।
ਆਂਟੀ ਤਾਂ ਦਸ ਝੋਟੇ ਚੜੀ ਮੋਟਰਸਾਈਕਲ ਤੇ ਜੀ।
ਮੈਂ ਨਹੀਂ ਝੂਠ ਗਿਆ।
ਮੈਂ ਝੂਠ ਚੜਨਾ।
ਹੋਰ ਹੋ ਗਿਆ, ਹੋਰ ਕੀ ਕਰਨਾ ਹੁੰਦਾ?
ਹਾਂ ਹਾਂ, ਉੱਠ ਕੇ ਉ- ਉ- ਉਠਾ ਲਿਆ ਸੀ।
ਆ ਥੋੜਾ ਥੋੜਾ ਕਰ ਲਓ
ਆਹ ਥਾਲੇ ਤੇ ਕਹਿਣਾ ਮੈਂ ਨਹੀਂ
ਫੇ ਮੈਂ ਨੀ ਝੋਟੇ ਤੇ ਚੜਨਾ।
ਤੁਸੀਂ ਥਾਂ।
ਫੇ ਮੈਂ ਮਾਤਾ ਕੀ ਹੋ ਗਿਆ
ਪਤੰਦਰ ਉਹਦਾ ਝੋਟੇ ਤੇ ਚੜਨਾ, ਮੈਂ ਤਾਂ ਹੀ ਕਿਹਾ ਚੱਲ ਹੁਣ ਵੀ ਕਹਿਣ ਡਿਆ।
ਬਹਿਣਾ ਕਹਿਣਾ ਬਹਿਣਾ।
ਚੱਲ
ਕਿ ਮੈਂ ਨੀ ਝੋਟੇ ਤੇ ਬਹਿਣਾ, ਫੇ ਮੈਂ ਨੀ ਬਹਿਣਾ ਝੋਟੇ ਤੇ।
ਆ ਚੱਲ ਚੱਲ ਠੀਕ ਆ।
ਹਾਂ, ਮੰਮੀ ਉੱਠੀ।
ਲਓ ਜੀ, ਦਾਦੀ ਜੀ ਖੋਲ ਰਹੇ ਨੇ ਗਿਫਟ ਅਮਰਤ ਦਾ।
ਸਭ ਤੋਂ ਮੰਮੀ ਉੱਠੀ ਪਹਿਲਾਂ ਤੇ ਮੰਮੀ ਨੇ ਕੀ ਕੀਤਾ? ਮੈਨੂੰ ਜੱਫੀ ਪਾਈ।
ਆਹੋ ਹੁਣ ਪਾਉਣੀ ਉਹਨੂੰ ਹੀ ਚਾਹੀਦੀ ਜਿਹਨੇ ਜੰਮਿਆ ਸੀ ਤਾਜ਼ਾ ਤਾਜ਼ਾ।
ਫੇਰ ਰਘਬੀਰ ਫੇਰ ਰਘਬੀਰ ਨੂੰ ਗੱਲ ਲੱਗੇ, ਤੈਨੂੰ ਵਧਾਈਆਂ ਹੋਣ।
ਆਹੋ, ਪਹਿਲਾਂ ਸ਼ੁਰੂਆਤ ਫਿਰ ਤੋਂ ਹੋਈ।
ਚੱਲ ਮੰਮੀ, ਤੈਨੂੰ ਵਧਾਈਆਂ ਹੋਣ।
ਬੋ ਆਪੇ।
ਅਮਰਤ ਨੂੰ ਦੇਤਾ ਇਹ ਗਿਫਟ, ਤੇ ਮਤਲਬ ਅਮਰਤ ਘਰੇ ਹੈ ਨਹੀਂ ਗਾ ਸੀ, ਤਾਂ ਕਰਕੇ ਅਮਰਤ ਦੀ ਮੰਮੀ ਨੂੰ ਤੇ ਦਾਦੀ ਨੂੰ ਗਿਫਟ ਦਿੱਤਾ ਸੀ।
ਉਹਨੇ ਤਾਂ ਖੁਸ਼ ਹੋਣਾ ਹੀ, ਉਹ ਕਮੀਜ਼ਾਂ ਕਮਜ਼ਾਂ ਵੱਲ ਵੇਖ ਕੇ ਬਹੁਤ ਖੁਸ਼ ਹੁੰਦਾ ਹਜੇ ਅਹ,
ਤੇ ਕਿੱਦਾਂ ਦਾ ਲੱਗਿਆ ਗਿਫਟ ਵੈਸੇ ਤੁਹਾਨੂੰ?
ਬਹੁਤ ਸੋਹਣਾ।
ਬਹੁਤ ਸੋਹਣਾ ਬੱਚਾ।
ਮੈਨੂੰ ਨਾ ਥੋੜਾ ਇਹ ਆਉਣ ਡਿਆ ਸੀ ਵੀ ਮੈਂ ਉਹਦੇ ਲਈ ਕੀ ਲੈ ਕੇ, ਛੋਟਾ ਬੱਚਾ ਹੋਏ ਹਨਾ ਤੇ ਬਾਜੀ ਲੈ ਜੇ, ਕੁਛ ਲੈ ਜੇ, ਨਹੀਂ ਕੀ ਲੈ ਜਾ।
ਹੂੰ ਹੂੰ।
ਪਹਿਲਾਂ ਮੈਂ ਕਿਹਾ ਚੈਨ ਬਣਵਾ ਲਾ ਉਹਦੇ ਲਈ ਚਾਂਦੀ ਦੀ, ਫਿਰ ਮੈਂ ਪਤਾ ਨਹੀਂ ਉਹ ਪਾਵੇ ਕਿ ਨਾ ਪਾਵੇ। ਦੀਦੀ ਕਹਿੰਦੇ ਹੈ ਵੀ ਥੋੜਾ ਇਦਾਂ ਦਾ, ਜਿਹੜੀ ਪਸੰਦ ਚੀਜ਼ ਆਈ ਉਹ ਪਾਉਣੀ ਉਹਨੇ ਲੈਣੀ।
ਨਹੀਂ, ਚੈਨ ਦਾ ਚੂਨਾ ਦਾ ਨਹੀਂ ਸ਼ੌਕੀਨ।
ਹੋਰ ਵੱਡੇ ਪਾਪਾ ਆਂਦੇ ਆ।
ਤਾਂ ਹੀ ਕਰਕੇ ਮੈਂ ਕਦੇ ਉਹ ਤੋਂ ਪਾਈ ਨਹੀਂ ਵੇਖੀ ਹੈਗੀ, ਤਾਂ ਹੀ ਕਰਕੇ ਫਿਰ ਮੈਂ ਕਿਹਾ ਚੱਲ ਆ।
ਹੂੰ, ਨਹੀਂ ਸ਼ੌਕੀਨ। ਉਹ ਕੱਲ ਭੂਈ ਆਈ ਸੀ ਨਾ, ਤੇ ਉਹ ਕਹਿੰਦੀ ਵੀ ਮੈਂ ਕੜਾ ਬਣਾ ਕੇ ਲਿਆਉਣਾ ਸੀ ਚਾਂਦੀ
ਮੈਨੂੰ ਫਿਰ ਮੈਂ ਕਿਹਾ ਮੈਂ ਕਿਹਾ ਚੱਲ ਹਾਂ।
ਹੂੰ ਹੂੰ ਹੂੰ
ਦਾ, ਤੇ ਮੈਂ ਕਿਹਾ ਵੀ ਇਹਨੂੰ ਪੁੱਛ ਲੈ ਪਹਿਲਾਂ ਹਨਾ ਆਪਣੇ ਭਤੀਏ ਨੂੰ, ਤੇ ਉਹ ਕਹਿੰਦਾ ਨਹੀਂ ਭੂਈ, ਉਹ ਕਹਿੰਦੀ ਇੱਥੇ ਦੁਕਾਨ ਤੇ ਖਲੋਇਆ ਤੇ ਇੱਥੋਂ ਬਣਵਾ ਲਾ।
ਹਾਂ,
ਅੱਛਾ ਅੱਛਾ।
ਤੇ
ਸਾਡੇ ਘਰ ਆਏ ਤੇ ਮੈਂ ਕਿਹਾ ਚਾਹ ਪੀ ਲਓ।
ਤੇ ਉਹ ਮੰਨਿਆ ਨਹੀਂ, ਫਿਰ ਉਹ ਪੈਸੇ ਦੇ ਗਈ ਦੋ ਹਜ਼ਾਰ ਰੁਪਈਆ।
ਭਾਜੀ, ਚਾਹ ਨਹੀਂ? ਤੁਹਾਡੀ ਚਾਹ ਫਿਰ ਮੈਂ ਪੂਰਾ ਕੱਪ ਆ ਲੈ ਇਹ ਆ ਦੇ।
ਮੈਂ ਤਾਂ ਅੱਗੇ ਭਾਜੀ ਆਪਣੇ ਜੇਠ ਨੂੰ ਵੀ ਕਹਿਣ ਡਈ ਸੀ, ਮੈਂ ਭਾਜੀ ਇਹ ਸਿਰਫ ਮਾਧਿਅਮ ਹੁੰਦਾ ਵਾ ਇਕੱਠੇ ਹੋਣ ਦਾ, ਗਿਫਟਾਂ ਗੁਫਟਾਂ ਦੀ ਨਹੀਂ ਲੋੜ ਹੁੰਦੀ।
ਹਾਂਜੀ ਹਾਂਜੀ। ਇਕੱਠੇ ਹੁੰਦਾ, ਹਾਂ। ਕੋਈ ਜ਼ਰੂਰੀ ਨਹੀਂ ਹੁੰਦੀ, ਹਾਂ।
ਪੈਸੇ ਧੇਲੇ ਦੀ ਉਹਨਾਂ ਨੇ ਵੀ ਬਾਹਰ ਭਰਾ ਵਾ ਉਹਦਾ ਅਮਰਤ ਦਾ, ਭਾਜੀ ਸਾਡੇ ਦਾ ਮੁੰਡਾ, ਤੇ ਉਹ ਉਹਨੇ ਵੀ ਵੀ ਪੰਜ ਹਜ਼ਾਰ ਰੁਪਏ ਭੇਜਿਆ ਅਮਰਤ ਵਾਸਤੇ ਜਨਮ ਦਿਨ,
ਹਾਂ ਹਾਂ ਹਾਂ।
ਹੁੰਦਾ ਹੀ ਆ
ਨਹੀਂ,
ਹਾਂ ਪਿਛਲੇ ਜਨਮ ਦਿਨ ਤੇ ਵੀ ਭੇਜਿਆ
ਯਾਰ,
ਹਾਂ ਭੇਜਿਆ, ਹਾਂ।
ਸੀ।
ਪਿਆਰ ਹੁੰਦਾ ਹੀ ਆ।
ਤੇ ਚਲੋ ਗਿਫਟਾਂ ਦੀ ਵੈਸੇ ਲੋੜ ਨਹੀਂ ਹੁੰਦੀ, ਪਿਆਰ ਹੋਣਾ ਚਾਹੀਦਾ।
ਪਿਆਰ ਹੋਣਾ ਚਾਹੀਦਾ ਬੰਦੇ ਨਾਲ।
ਵੱਡੇ ਪਾਪਾ ਆਂਦੇ ਆ, ਅਮਰਤ, ਹੁਣ ਤੇਰੇ ਜਨਮ ਦਿਨ ਲਈ ਮੈਂ ਕੀ ਲਿਆਵਾਂ? ਆਂਦਾ, ਪਾਪਾ, ਅੱਗੇ ਮੈਂ ਛੋਟਾ ਸੀ, ਅੱਗੇ ਤੇ ਮੈਂ ਆਂਦਾ ਸੀ ਮੇਰੀ ਗੱਡੀ ਲੈ ਕੇ ਆਇਓ, ਹੁਣ ਨੀ ਗੱਡੀ ਲੈਣੀ।
ਨਹੀਂ, ਹੁਣ ਆਂਦਾ ਮਹੀਨਾ ਆ ਜਾਇਓ। ਉਹਦਾ ਹੀ ਪਿਆਰ ਬੜਾ, ਮਹਾਰਾਜ ਅੱਗੇ ਏਦਾਂ ਹੀ ਰੱਖੇ ਇਹਨਾਂ ਦਾ ਪਿਆਰ ਬਹੁਤ ਉਹਦੇ ਨਾਲ।
ਹਾਂ, ਨਹੀਂ ਨਹੀਂ ਨਹੀਂ, ਪਿਆਰ ਹੋਣਾ ਚਾਹੀਦਾ। ਬਾਕੀ ਗਿਫਟ ਗਿਫਟਾਂ ਨਾਲ ਕੋਈ ਜ਼ਿਆਦਾ ਨਹੀਂ ਆ, ਉਦਾਂ ਬੰਦਾ ਪਿਆਰ ਨਾਲ ਹੱਸ ਖੇਡ ਕੇ ਬੰਦਾ ਜਿਹੜਾ
ਗੱਡੀਆਂ ਗੱਡੀਆਂ ਲਿਆ ਕੇ ਦਿੱਤੀਆਂ ਕਹਿਣ ਦੀ ਗੱਲ ਐਵੇਂ ਆਂਦਾ।
ਹਾਂ,
ਲਾ, ਉਹ ਜਿਹੜੀ ਚੀਜ਼ ਜਿਹੜਾ ਇੰਜੋਏ ਉਹਦੀ ਵੱਖਰੀ ਹੁੰਦੀ
ਜਿਹੜਾ ਅੱਜ ਹੱਸ ਖੇਡ ਲਿਆ ਤੇ ਕਿਲੋ ਖੂਨ ਹੀ ਵਧਾ ਲਿਆ।
ਆ। ਚਲੋ ਹੁਣ ਗੱਲ ਸਹੀ ਆ ਯਾਰ।
ਤੇ ਪਰ ਇੱਕ ਗੱਲ ਹੋਰ ਹੈ ਮੇਰੀ, ਨਹੀਂ ਨਹੀਂ, ਇੱਕ ਗੱਲ ਹੋਰ ਹੈ ਮੇਰੀ, ਇੱਕ ਇੱਕ ਦੂਜੇ- ਹੋਰ ਵੀ ਬੜੀ ਦੁਨੀਆ ਹੁੰਦੀ ਆ, ਬੜਿਆਂ ਕੋ ਮੈਂ ਸੁਣਿਆ ਵੀ ਆ, ਜਿੱਦਾਂ ਇੱਥੋਂ ਕੋਈ ਗਿਆ ਤੇ ਹਾਏ ਕੋਈ ਦੇ ਜਾਂਦਾ, ਮੇਰੇ 'ਚ ਇਹ ਗੱਲ ਵੀ ਹੈ ਨਹੀਂ ਆ।
ਹਾਂਜੀ ਹਾਂਜੀ।
ਮੈਂ ਕਹਿੰਦੀ ਵੀ ਜਿਹੜਾ ਕੋਈ ਆ ਗਿਆ, ਕੋਈ ਟਾਈਮ ਕੱਢ ਕੇ ਆਉਂਦਾ ਵਾ,
ਨਹੀਂ ਨਹੀਂ।
ਦੀਦੀ,
ਹਾਂ,
ਇੰਨਾ ਹੀ ਬੜਾ ਹੁੰਦਾ।
ਆਪਣੀ ਆਪਣੀ ਦੀਦੀ ਸੋਚ ਹੁੰਦੀ, ਹਰ
ਸਪੈਸ਼ਲ ਦੱਸਤੇ, ਹਾਂ।
ਹਾਂ ਹਾਂ, ਪਿੱਛੋਂ
ਬੰਦੇ ਦੀ ਸੋਚ ਨਹੀਂ ਇੱਕੋ ਜਿਹੀ ਹੈਗੀ।
ਹਾਂ
ਇਹ ਹੁਣ ਕਿਤੇ ਮਹਾਰਾਜ ਭੈਣ ਭਰਾ
ਕਈ ਵੀ ਕਈ ਲੋਕੀ ਗੱਲਾਂ ਵੀ ਕਰਦੇ ਨਾ, ਆਇਆ ਲੈ ਕੇ ਸੌ ਰੁਪਈਆ ਨਹੀਂ ਸਰਿਆ, ਏਦਾਂ ਦਾ
ਹਾਂ,
ਹੱਸ ਕੇ ਮਿਲੇ,
ਸਾਡੇ 'ਚ ਇਹ ਸਿਸਟਮ ਨਹੀਂ
ਹਾਂ, ਨਹੀਂ
ਹਾਂ।
ਹੈਗਾ।
ਨਹੀਂ।
ਰੌਣਕਾਂ ਲੱਗਦੀਆਂ।
ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਨਾ ਵੀ ਨਾ, ਤੁਸੀਂ ਆਉਂਦੇ ਹੱਸਦੇ ਖੇਡਦੇ, ਬੜੀ ਖੁਸ਼ੀ ਹੁੰਦੀ ਹੈ।
ਨਹੀਂ ਨਹੀਂ, ਉਹ ਤਾਂ ਹੈ ਉਹਦਾ।
ਆ ਕੇ ਨਹੀਂ ਆਏ, ਮੇਰੇ ਜੀ ਨਹੀਂ ਲੱਗਿਆ।
ਨਹੀਂ ਜੀ ਲੱਗਾ ਜੇ ਵੀ ਮੈਂ ਸਿਆਲ ਚ ਨਾ ਆਈ ਫੇਰ।
ਹੈਂ।
ਨਹੀਂ ਆਇਆ ਕਰਨਾ ਕੋਈ ਨਹੀਂ ਇਹ।
ਨਹੀਂ, ਮੈਂ ਜ਼ਰੂਰ ਆਇਆ ਕਰਨਾ, ਮੈਂ ਭਾਵੇਂ ਓਦਾਂ ਕਿਉਂ ਨਾ ਘੁੰਮ ਕੇ ਜਾਇਆ ਕਰਾਂ।
ਰਘਬੀਰ ਨੂੰ ਪੁੱਛਣਾ, ਮੈਂ ਕਹਿਣਾ ਅੱਜ ਨਹੀਂ ਗੱਡੀਆਂ ਵਾਲੇ ਆਏ।
ਆਹੋ।
ਮੈਂ ਕਹਿਣਾ ਇਹ ਵਾਂਢੇ ਗਏ ਆ।
ਇਹ ਜਿੱਦਾਂ ਦਵਿੰਦਰ ਆਂਟੀ ਹੋਣੀ ਵੀ ਥੋੜਾ ਕਿਤੇ ਮਿਸ ਮੁਸ ਹੋ ਜਾਂਦੀ ਹੈ ਵੀਡੀਓ, ਫਿਰ ਮੰਮੀ ਦੇ ਜੀ ਨਹੀਂ ਲੱਗਦਾ।
ਮੈਨੂੰ ਇਹ ਆ ਕੱਲ ਭਲਾ ਲਾਡੀਆਂ ਲਾਉਣ ਵਾਲੇ ਆਏ ਸੀ, ਉਹ ਅੱਠ ਦਸ ਦਿਨ ਰਹੇ, ਉਹ ਜਿੱਦਣ ਚੱਲੇ ਕੁੜੀਆਂ ਉਹ ਆਏ
ਆਰੇ ਸਾਰੇ ਦੇ ਆਉਂਦੇ ਨੇ।
ਹੋਰ ਤਰ੍ਹਾਂ ਹੋਵੇ।
ਉਹ ਵੀ ਸਾਡੇ ਪਰਿਵਾਰ ਹੀ ਗਲਤੀ ਹੈ।
ਲਾਦੀਆਂ ਲਾਉਣ ਵਾਲਿਆਂ ਨੂੰ ਪਤਾ ਲੱਗ ਗਿਆ ਨਾ ਲਾਦੀਆਂ ਦੀ ਪਹਿਲਾਂ।
ਟੈਲਾਂ ਲਾਉਣ ਵਾਲੇ ਆ, ਠੀਕ ਠੀਕ ਆ ਪਾਣੇ।
ਹਾਂ, ਮੰਮੀ ਬੰਬੇ ਦੀ ਬੋਲੀ ਥੋੜੀ ਜਿਹੀ ਬੋਲ ਜਾਂਦੇ ਨਾ, ਰਹੇ ਪੰਦਰਾਂ ਸੋਲਾਂ ਸਾਲ ਰਹੇ ਉੱਥੇ, ਤੇ
ਠੀਕ ਠੀਕ ਠੀਕ, ਹਾਂ ਤਾਂ ਕਰਕੇ।
ਉੱਥੇ ਹਾਂ।
ਉੱਥੇ ਲਾਦੀਆਂ ਹੀ ਕਹਿੰਦੇ ਆ।
ਮੈਂ ਮੈਂ ਅਹ ਮੰਮੀ ਦਾ ਨਾ ਸੁਭਾਅ ਬਿਲਕੁਲ ਕਦੇ ਮੇਰੀ ਮੰਮੀ ਵਰਗਾ ਵਾ।
ਹਾਂ
ਇਦਾਂ ਮੇਰੀ ਮੰਮੀ ਕਰਦੀ ਆ। ਮੇਰੀ ਮੰਮੀ ਨੇ ਨਾ ਕੋਈ ਮਤਲਬ ਘਰ ਦੇ ਵਿੱਚ ਪਰਿਵਾਰ 'ਚ ਕੋਈ ਆ ਗਿਆ, ਕੋਈ ਆਂਢ ਗੁਆਂਢ ਕੋਈ ਲਾਗੂ ਨਾ, ਅੱਜ ਸਵੇਰੇ ਅਗਰ ਨਹੀਂ ਆਏ ਨਾ, ਚਾਚੇ ਦੇ ਮੁੰਡੇ ਜਿੱਦਾਂ ਲਾਗੇ ਬੰਨੇ ਆ ਮਾਮੇ ਦੇ ਨਹੀਂ ਆ, ਹਾਏ ਵੇ ਮਹਿੰਦਰ ਸਵੇਰ ਦਾ ਅੱਜ ਆਇਆ ਹੀ ਨਹੀਂ ਮੁੰਡਾ, ਕਿੱਥੇ ਚਲੇ ਗਿਆ ਵਾ ਉਹ?
ਹੂੰ ਹਾਂ,
ਮੈਂ ਆਖੂੰ ਮੰਮਾ ਮਾਤਾ ਚੰਗੀ ਭਲੇ ਘਰੇ ਹੀ ਆ, ਫਿਰ ਕਿਉਂ ਗੱਲ ਨਹੀਂ ਉਹਨੂੰ ਫੋਨ ਕਰ ਪੁੱਛ ਵੀ ਆਇਆ ਕੌਣ ਇਹ ਸਵੇਰ ਦਾ ਕਿ ਆ ਜਾਂਦਾ ਹੁੰਦਾ ਝੱਟ ਚੱਲ।
ਇਹ ਬੜਾ ਯਾਦ ਕਰਦੇ ਫਿਰ ਸਾਡੇ ਉਹ ਚੱਲ ਜਾਂਦੇ ਨਾ ਭੂਆ ਫੁੱਫੜ ਹੋਣੀ ਵਾਂਡੇ, ਤੇ ਇੱਕ ਦਿਮਾਗ 'ਚ ਉਹ ਹੁੰਦਾ ਵੀ ਸਵੇਰੇ ਉਹਨਾਂ ਨੂੰ ਸ- ਉਹ ਸਭ ਤੋਂ ਪਹਿਲਾਂ ਉੱਠਦੇ ਆ, ਉਹਨਾਂ ਸਕੂਲ ਜਾਣਾ ਹੁੰਦਾ।
ਹਾਂ ਹੂੰ ਹੂੰ, ਹੂੰ, ਹਾਂ
ਤੇ ਐਂ ਜਦੋਂ ਉਹਨਾਂ ਦਾ ਬੂਹਾ ਵੱਜਾ ਹੋਊਗਾ ਬੜੇ ਹੋਲ ਜਿਹੇ ਪੈਣਗੇ ਵੀ ਉਹ ਕਿੱਥੇ ਗਏ ਆ, ਏਦਾਂ ਲੱਗੂਗਾ ਵੀ ਇਹ ਦਿਮਾਗ 'ਚ ਹੁੰਦਾ ਵੀ ਜਾਗ ਗਏ ਹੋਣੇ, ਉੱਠ ਗਏ ਹੋਣੇ ਆ।
ਜਾ ਅੱਗੇ ਹੋਣੇ ਉਸ ਹੋਣੇ, ਹਾਂ
ਤੇ ਉਹ ਜਦੋਂ ਇੱਧਰ ਰਹਿੰਦੇ ਵੀ ਆਪਣਾ ਇੱਧਰ ਯੂਜ਼ ਕਰਦੇ ਸੀ ਕੂੜਾ ਖਾਰਾ, ਤੇ ਅਸੀਂ ਆਖਣਾ ਚੱਲ ਫੁੱਫੜ ਨੇ ਛੱਡ ਹੀ ਦਿੱਤਾ। ਉਹ ਇਹ ਵਾਹਵਾ ਦਿਨ ਰਹੇ ਆਪਣੇ ਪਿੰਡ, ਆਪਣੇ ਚਲ ਗਏ ਸੀ, ਸਹੁਰੇ ਗਏ ਸੀ ਫੁੱਫੜ ਨੂੰ।
ਹਾਂਜੀ ਹਾਂਜੀ।
ਹਾਏ ਹਾਏ, ਮੈਂ ਕਿਹਾ ਗੀਜ਼ਰ ਨੀ ਕਿਸੇ ਨੇ ਚਲਾਇਆ, ਚੇਤਾ ਹੀ ਭੁੱਲ ਗਿਆ ਵੀ ਉਹ ਤੇ ਵਾਂਢੇ ਗਏ ਆ। ਉਸ ਉੱਥੇ ਚਾਰ ਵਜੇ ਗੀਜ਼ਰ ਚਲਾ ਕੇ
ਵਾਂਡੇ ਗਏ।
ਚਾਰ ਵਜੇ ਚਲਾ ਲੈਂਦੇ ਕੀ ਹਾਂ।
ਨੇ। ਹਾਂ, ਇਹ ਵੀ ਬੜਾ ਫਰਕ ਪੈਂਦਾ ਇਹਨਾਂ ਚੀਜ਼ਾਂ ਦਾ।
ਪੈਂਦਾ ਪੈਂਦਾ ਕਿਉਂ ਨਹੀਂ ਗਾ ਰਹਿਣ ਸਹਿਣ ਦਾ
ਹੂੰ
ਕਈ ਲੋਕ ਨਾ
ਬੜਾ।
ਆ ਟੈਲਾਂ ਲਾਉਣ ਵਾਲੇ ਸਾਡੇ ਘਰ ਦਸ ਦਿਨ ਰਹੇ ਸੀ, ਜਲੰਧਰੋਂ ਆਏ,
ਮਰਜ਼ੀ ਇਕੱਠੇ ਰਹਿਣ, ਉਹਨਾਂ ਦਾ ਪਿਆਰ ਨਹੀਂ ਬਣਦਾ। ਸਾਡੇ
ਹੂੰ
ਕਿਉਂਕਿ ਰੋਜ਼ ਅਪ ਡਾਊਨ ਉਹ ਕਰ ਨਹੀਂ ਸਕਦੇ।
ਲਾਗੇ ਤੇ ਕੋਈ ਥੋੜੇ ਜਿਹੇ ਆ ਜਾਣ, ਮੇਰੇ
ਆਪ ਡਾਊਨ ਕਰ ਸਕਦੇ ਹਾਂ, ਤਾਂ ਕਰਕੇ ਹਾਂ।
ਹਾਂ, ਤੇ ਫਿਰ ਉਹ ਸਾਡੇ ਘਰੇ ਹੀ ਰਹੇ।
ਪਤਾ ਨਹੀਂ ਮੈਨੂੰ ਵੀ ਜੀ ਇਦਾਂ ਹੀ ਹੁੰਦਾ ਵਾ, ਮੈਨੂੰ ਵੀ ਇਦਾਂ ਹੀ ਹੁੰਦਾ।
ਬਾਕੀ ਆ ਨੌ ਸੱਸ ਜਿਹੜੀਆਂ ਦੋਵੇਂ ਬੈਠੇ ਬਹੁਤ ਖੜਕਦੀਆਂ ਰਹਿੰਦੀਆਂ ਆਪਸ ਵਿੱਚ।
ਆਂਟੀ ਓਨਾ ਹੀ ਪਿਆਰ ਹੁੰਦਾ ਕਿਉਂ ਆਂਟੀ,
ਹਾਂ
ਬਸ ਬਸ।
ਕਿਉਂ ਮੰਮੀ ਜੀ?
ਹਾਂ,
ਹਮ, ਜੇ ਨੋ ਹਾਂ, ਜੇ
ਤੇਰੀਆਂ ਖੜਕਦੀਆਂ ਨੇ।
ਉਹ ਆਂਦੇ ਆ ਕ-
ਸੱਸ ਜੇ ਸੱਸ ਅੰਤਰੀ ਨੋ ਉਦੋਂ ਜ਼ਿਆਦਾ ਅੰਤਰੀ।
ਆਂਟੀ ਨੂੰ ਅੱਜ ਜੰਮ ਲੈਣ ਆ ਗਏ।
ਆਹ
ਹੈਂ, ਨਾ ਉਦੋਂ ਜ਼ਿਆਦਾ।
ਆਂਟੀ ਨੂੰ ਅੱਜ
ਹਾਂ,
ਆਂਟੀ ਨੇ ਤਾਂ ਜੰਮ ਲੈਣ ਆ ਗਏ ਸੀ
ਜੰਮ ਲੈਣ ਆ ਗਏ।
ਅੱਜ ਉਹ ਗੱਲ ਹੋ ਗਈ, ਤੂੰ ਬਾਰਾਂ ਤਾਲੀਆਂ ਮੈਂ ਤੇਰਾਂ ਤਾਲੀ ਆਈ, ਉਹ ਗੱਲ ਹੋ ਗਈ।
ਤੇ ਆਹ
ਉਹ ਗੱਲ ਹੋ ਗਈ।
ਆਹ ਤਾਂ ਬੋਲੀ ਪਾਉਣ ਦਾ ਚੇਤਾ ਹੀ ਭੁੱਲ ਗਿਆ।
ਹਾਂ,
ਭੁੱਲ ਹੀ ਗਿਆ ਲੈ ਯਾਰ।
ਹਾਂ,
ਸੱਸੇ ਨੀ ਬਾਰਾਂ ਤਾਲੀਏ ਮੈਂ ਤੇਰਾ ਤਾਲੀ ਆਈ।
ਮੈਂ ਤੇਰਾ ਤਾਲੀ ਆਈ।
ਪਰ ਅੱਗੇ ਇਹ ਹੈ ਹੀ ਰਿਵਾਜ, ਹੁਣ ਨਹੀਂ ਨੌਂ ਬਾਰਾਂ ਤੇਰਾਂ ਹੋ ਸਕਦਾ।
ਹੁਣ ਨੀ। ਮੈਂ ਮੈਂ ਆਪਣੇ ਮੁੰਡੇ ਦਾ ਜਦੋਂ ਵਿਆਹ ਕੀਤਾ,
ਕੋਈ ਨਹੀਂ ਕਰਦਾ ਕੁਛ ਹੁਣ, ਦੁਨੀਆ ਨੂੰ ਸੋਝੀ ਆ ਗਈ ਆ।
ਸੋਝੀ ਆ ਗਈ ਹੁਣ। ਹਾਂ ਪਹਿਲਾਂ ਹੁੰਦਾ ਸੀ
ਹੂੰ,
ਜਿੱਦੇ ਦਾ ਬਲਜੀਤ ਦਾ ਵਿਆਹ ਹੋਇਆ ਨਾ, ਇਹਨੂੰ ਮੈਂ ਇਹੋ ਆਖਿਆ, ਮੈਂ ਇਹ ਨੀ ਕਦੀ ਵੀ ਮੇਰੀ
ਜਿੱਦਾਂ ਲੜਦੀਆਂ ਲੜਦੀਆਂ ਬਹੁਤ ਜ਼ਿਆਦਾ ਹੁੰਦੀਆਂ, ਹੁਣ ਤੇ ਚਲੋ ਹੁਣ ਤੇ ਸੋਝੀ ਆ ਗਈ, ਹੁਣ ਤੇ ਨੌ ਸੱਸ ਘਰ ਦੇ ਵਿੱਚ ਰਲ ਮਿਲ ਕੇ ਰਹਿੰਦੀਆਂ ਵੈਸੇ ਫਿਲਹਾਲ ਵੈਸੇ ਹੁਣ।
ਹੁਣ ਲੜਾਈ ਝਗੜਾ ਨਹੀਂ ਨਾ ਹੈਗਾ।
ਸੱਸ ਵਾ, ਐ ਨੀ ਕਰੀ, ਤੂੰ ਆਪਣੀ ਧੀ ਵਿਆਹੀ ਹੈ, ਤੈਨੂੰ ਧੀ ਬਣਾ ਕੇ ਲਿਆਂਦਾ ਵਾ ਤੇ ਧੀ ਬਣ ਕੇ ਰਹੂ।
ਹਾਂ ਹੁਣ ਨਹੀਂ ਨਾ ਹੈਗਾ।
ਰਵੇ
ਹਾਂ ਚਲੋ ਨੋਕ ਟੋਕ ਕਿਸੇ ਵੇਲੇ ਕੰਮ ਤੋਂ ਹੋ ਜਾਂਦੀ ਆ, ਪਰ ਮੇਰੇ ਦਿਲ 'ਚ ਉਹ ਬਬਲੀ ਤੋਂ ਬਗੈਰ ਇਹ ਇਹੋ ਹੀ ਵੱਸਦੀ।
ਇਹੋ ਹੀ ਆਉਂਦੀ ਆ।
ਹਾਂ,
ਹੂੰ ਪੁਰਾਣੇ ਜ਼ਮਾਨੇ 'ਚ ਬੜੀਆਂ ਸੱਸਾਂ ਅੜਬ ਹੁੰਦੀਆਂ ਸੀ।
ਮੈਂ ਤਾਂ ਆਪਣੀ ਕੁੜੀ ਦਾ ਵਿਆਹ ਕੀਤਾ, ਮੈਂ ਪੁਰਾਣੀਆਂ ਬੋਲੀਆਂ ਸਾਰੀਆਂ ਹੀ ਫੋਲੋ ਕਰਨੀਆਂ।
ਬੜੀਆਂ ਬੜੀਆਂ।
ਸਾਡੇ ਲਾਗੇ ਗੁਆਂਢ ਹੈਗੇ ਆ, ਉਹ ਉਹ ਦੱਸਦੀ ਹੁੰਦੀ ਵਿਚਾਰੀ ਨਾ, ਆਂਟੀ ਆਂਦੀ ਹੁੰਦੀ ਮੇਰੀ ਸੱਸ ਮੈਨੂੰ ਘਰੋਂ ਬਾਹਰ ਕੱਢ ਕੇ ਬਿਠਾਤਾ ਸੀ ਤੇ
ਕਿਤੇ ਲੋਕੀ ਕੁੜਮਾਂ ਨਾਲ ਕਿੰਨਾ ਕੁਛ ਕਰਦੇ, ਇਹਨੂੰ ਮੇਰੇ ਤੋਂ ਬਗੈਰ ਕੁਛ ਨਹੀਂ ਕਹਿੰਦੀ।
ਹਾਂ।
ਆਂਦੀ ਮੈਂ ਤਰਪਾਲ ਦੇ ਥੱਲੇ ਸਾਰੀ ਦਿ- ਅਹ ਮੀਂਹ ਵਰਦੇ 'ਚ ਮੈਂ ਤਰਪਾਲ ਦੇ ਥੱਲੇ ਰਹੀ ਆਂਦੀ,
ਉਹ ਮੇਰੇ ਨਾਲ ਵੀ ਇੰਨਾ ਹੀ ਪਿਆਰ ਕਰਦੇ।
ਹੂੰ।
ਤਰਪਾਲ ਦੇ ਥੱਲੇ ਮੀਂਹ ਵਰਦੇ 'ਚ ਰਹੀ ਤੇ ਮੈਨੂੰ ਕੱ- ਕੱਢ ਕੇ ਬਾਹਰ ਘਰੋਂ ਬਿਠਾ ਦਿੰਦੀ ਹੁੰਦੀ, ਉਹ ਉੱਥੇ ਜਾ ਬਹਿ ਚੱਲ ਕੇ।
ਜਾ ਪਿਆ ਆਂਦੀ ਹਿੰਮਤ ਨਹੀਂ ਦੀ ਮੇਰੀ ਅੰਦਰ ਵੜ ਜਾ।
ਤੁਸੀਂ ਇੱਥੋਂ ਹਿਸਾਬ ਲਾ ਲਓ ਜੇ ਭਾਜੀ ਸੋਚ ਇਸ ਤਰ੍ਹਾਂ ਦੀ ਹੈਗੀ ਹੀ ਅੱਜ ਜਿੱਦਾਂ ਦੋ ਹਜ਼ਾਰ ਸੰਨ ਤੋਂ ਪਹਿਲਾਂ ਦੀਆਂ ਗੱਲਾਂ, ਜਦੋਂ ਤੁਸੀਂ ਤੁਹਾਨੂੰ ਕੁੜੀ ਕਿਸੇ ਨੇ ਪਾਲ ਪੋਸ ਕੇ ਦੇਤੀ ਹਨਾ ਆਪਣੀ,
ਹਾਂ। ਹੂੰ ਹੂੰ
ਪਿੱਛੇ ਕੀ ਰੱਖਿਆ?
ਪਿੱਛੇ ਕੀ ਰਹਿ ਗਿਆ? ਹਜੇ ਫਿਰ ਵੀ ਫਰਿੱਜ ਕੂਲਰ ਅਲਮਾਰੀ ਦਿੰਦਾ ਤੇ ਗੱਡੀ ਨਾ ਮਿਲਣੀ ਤੇ ਛੱਡ ਦਿੰਦੇ ਹੁੰਦੇ।
ਸੜ
ਸੜ ਜਾਂਦੇ ਆ।
ਆਹ
ਜਾਂਦੇ ਹੁੰਦੇ।
ਨਹੀਂ, ਉਦੋਂ ਮੋਟਰਸਾਈਕਲ ਸਕੂਟਰ ਹੁੰਦੇ ਸੀ ਜ਼ਿਆਦੇ, ਸਕੂਟਰ ਜ਼ਿਆਦੇ ਦਿੰਦੇ ਹੁੰਦੇ ਸੀ।
ਗੱਲ ਗਲਤ ਸੀ ਨਾ। ਹਾਂ, ਪਰ ਜਿਨ੍ਹਾਂ ਨੂੰ ਜ਼ਿਆਦਾ ਭੁੱਖ ਹੁੰਦੀ ਸੀ।
ਪਰ ਦੀਦੀ ਹੁਣ ਦੀਦੀ ਹੁਣ ਬਹੁਤ ਜ਼ਿਆਦੀ ਦੁਨੀਆ ਮੋੜ ਆਈ ਇਹਨਾਂ ਕੰਮਾਂ ਤੋਂ।
ਨਾ ਨਹੀਂ ਪਤਾ ਲੱਗ ਗਿਆ
ਹੂੰ, ਪਤਾ ਲੱਗ ਗਿਆ।
ਪਹਿਲਾਂ ਆਖਦੇ ਆ ਵੀ ਸਾਨੂੰ ਕੁਛ ਨਹੀਂ ਚਾਹੀਦਾ।
ਹੁਣ ਤੇ ਲੋਕੀ ਕਈ ਜਿਹੜੇ ਚੰਗੇ ਲੋਕ ਆ, ਉਹ ਤੇ ਵੱਡੇ ਲੋਕ ਆਂਦੇ ਨੇ ਉਹਦੀਆਂ ਉਹ ਉਹ ਆ ਸਰੋਪਿਆਂ ਦਾ ਮਿੰਦੀਆਂ ਕਰਨ ਲੱਗ ਪਏ ਆ,
ਬੀਜੀ ਸ਼ਾਇਦ ਤੁਹਾਡਾ ਵੀ ਇਹ ਕਿ ਡਾਇਲੋਗ ਖਾਣ ਕੀ ਆਂਦੇ ਹੁੰਦੇ ਆ, ਤੁਹਾਡਾ ਵੀ
ਹੂੰ
ਅੱਠ ਸਰੋਪਿਆਂ ਦਾ।
ਇਹ
ਭਾਜੀ
ਨਹੀਂ ਆ
ਡਾਇਲੋਗ
ਨਿਬੇੜਾ ਆਪਣਾ ਕੰਮ।
ਮੈਂ ਰੋਟੀ ਖਾ ਕੇ ਆਇਆ।
ਸਾਡੀ ਦਾਦੀ ਆਂਦੀ ਹੁੰਦੀ ਸੀ, ਉੱਡ ਗਈਆਂ
ਹਾਂ, ਹੁਣ ਟੈਨਸ਼ਨ ਨਹੀਂ ਹੈ ਨਾ ਆਪਾਂ ਨੂੰ ਕੋਈ।
ਨਾ ਆਂਟੀ, ਇਦਾਂ ਦੇ ਲੋਕ ਆ ਗਏ ਆ, ਜਦੋਂ ਮੇਰਾ ਵਿਆਹ ਹੋਇਆ ਨਾ, ਉਹ ਥੋੜਾ ਚਿਰ ਬਾਅਦ ਮੈਨੂੰ ਦਾਜ ਆਇਆ।
ਦਾਤਾਂ ਰਹਿ ਗਈਆਂ ਕਮਜਾਤਾਂ ਆਂਦੇ ਹੁੰਦੇ ਸੀ, ਜਿਹੜੀ ਦਾਤ ਦੇ ਪਿੱਛੇ ਚੀਜ਼ ਲੈਣੀ ਉਹ ਫਿਰ ਧੀ ਪੁੱਤ ਵੀ ਕਮਜਾਤਾਂ ਵਰਗਾ ਹੀ ਹੁੰਦਾ।
ਮੈਂ ਉਹ ਕੀ ਹੁੰਦਾ? ਕਹਿੰਦਾ ਵੀ ਬੈੱਡ ਬੁੱਡ। ਮੈਂ ਕਿਹਾ ਭਰਾਵਾ, ਸਾਡੇ ਤਾਂ ਅੱਗੇ ਘਰ ਰੱਖਣ ਥਾਂ ਨਹੀਂ ਕੋ, ਤਹੀਂ ਬੈੱਡ ਲੈ ਕੇ ਰੱਖਣੇ।
ਹਾਂ, ਕਿੱਥੇ ਰੱਖਣਾ?
ਨਹੀਂ, ਗੱਲ ਸਹੀ ਵਾਕਿਆ।
ਮੈਂ ਕਿਹਾ ਤੁਹਾਡਾ ਕਿੱਦਾਂ? ਕਹਿੰਦਾ ਮੈਂ ਤਾਂ ਮੰਗਾਇਆ। ਮੈਂ ਕਿੱਦਾਂ? ਕਹਿੰਦਾ ਮੈਂ ਟੂਣੀ ਇਦਾਂ ਦੀ ਮਾਰੀ, ਚੱਲ ਪੇਕੇ, ਥੋੜੇ ਦਿਨਾਂ ਬਾਅਦ ਹੀ ਸਭ ਕੁਝ ਆ ਗਿਆ।
ਹੂੰ, ਦੱਸ। ਤੇ ਇਹ ਵੀ ਗੱਲ ਵਾ, ਜੇ ਤੇਰੇ ਕੋਲ ਨਾ ਕੋਈ ਦੇਣ ਜੋਗਾ ਤੇ
ਇਦਾਂ ਦੇ ਲੋਕ ਹੈਗੇ ਆ।
ਪਰ
ਕਿੱਥੋਂ ਦਵੇ? ਨਹੀਂ।
ਨਹੀਂ ਆਂਟੀ, ਇਹ ਗੱਲ ਗਲਤ ਆ,
ਪਰ ਆਂਟੀ ਨਾ,
ਹਾਂ,
ਬਿਲਕੁਲ ਗਲਤ ਆ। ਆਪਾਂ ਮੁੰਡਾ ਪਾਉਣ ਤੋਂ ਪਹਿਲਾਂ ਨਹੀਂ ਪਾਉਂਦੇ।
ਮੇਰੀ ਮੇਰੀ ਸੋਚ ਪਤਾ ਕੀ ਆ? ਜਿਹੜਾ ਮਹਾਰਾਜ ਨੇ ਤੁਹਾਡੇ ਘਰੇ ਦਿੱਤਾ ਨਾ ਰਿਜ਼ਕ, ਉਸੇ ਰਿਜ਼ਕ ਨਾਲ ਤੁਸੀਂ ਰੋਟੀ ਖਾ ਸਕਦੇ ਹੋ। ਕਿਸੇ ਨੂੰ ਤੰਗ ਕਰਕੇ ਤੁਸੀਂ ਰਿਜ਼ਕ ਲੈਣ ਦਾ ਤੁਹਾਡਾ ਕੋਈ ਫਾਇਦਾ ਨਹੀਂ ਹੈਗਾ। ਕਦੀ
ਕਿਸੇ ਦੇ ਪੈਸਿਆਂ ਨਾਲ ਕਦੀ ਪਾਣੀ ਨਹੀਂ ਭਰਦਾ,
ਜਿਹੜਾ ਕੋਈ ਮਾੜਾ ਬੰਦਾ।
ਕਦੀ ਕਦੀ ਕੋਈ ਘਰ ਘਰ ਨਹੀਂ ਭਰਿਆ, ਕਦੀ ਵੀ ਨਹੀਂ ਭਰਿਆ।
ਕਿਸੇ ਦੇ ਪੈਸਿਆਂ ਨਾਲ ਕਦੀ ਘਰ ਨਹੀਂ ਭਰਦਾ। ਹੁਣ ਜੇ ਤੁਸੀਂ ਬਾਹਰੋਂ ਬਾਲਟੀਆਂ ਲਿਆ ਲਿਆ ਖੂਹ ਭਰੋਗੇ ਤੇ ਖੂਹ ਭਰ ਜੂ?
ਹਾਂ, ਕਈ ਮਤਲਬ ਮੈਂ ਇੱਕ
ਜਿੰਨਾ ਚਿਰ ਥੱਲੋਂ ਪਾਣੀ ਨਾ ਨਿਕਲੂਗਾ,
ਆ
ਇੱਕ ਇਹ ਵੀ ਗੱਲ ਆ।
ਤੁਹਾਡਾ ਖੂਹ ਨਹੀਂ ਭਰ ਸਕਦਾ।
ਕਿਹਦੀ ਆ?
ਹੂੰ ਮਨੀ
ਮਨੀ ਦੀ।
ਪੀਂਦਾ ਨਹੀਂ।
ਵੀਰੋ ਵੀਰੋ ਤੁਸੀਂ ਵੀਰੋ ਤੁਸੀਂ।
ਨਹੀਂ ਨਹੀਂ, ਮੈਂ ਤਾਂ ਰੋਟੀ ਖਾਧੀ ਹੈ।
ਆਵੇ ਆਵੇ ਮਨੀ ਨੇ ਆ ਪੀ ਲੈਣੀ, ਮੈਥੋਂ ਪੀਤੀ ਨਹੀਂ ਜਾਣੀ।
ਮੈਂ ਰੋਟੀ ਖਾਧੀ, ਮੈਂ ਕਿਹਾ ਇੱਥੇ ਪਈ ਕਿਹਦੀ ਹੈ?
ਨਹੀਂ ਨਹੀਂ, ਤੁਸੀਂ ਪੀ ਲਓ, ਤੁਸੀਂ ਰੋਟੀ ਖਾਣ ਪੈ ਗਏ। ਤੁਹਾਡਾ
ਰੋਟੀ ਖਾ ਵੀ ਲਈ।
ਹੂੰ।
ਹਾਂ ਜੀ, ਚਲੋ ਜੀ, ਫਿਰ ਮਿਲਦੇ ਹਾਂ ਹੁਣ ਨੈਕਸਟ ਬਲੌਗ ਦੇ ਵਿੱਚ।
ਤੁਹਾਡਾ ਕੱਪ ਤੁਹਾਡਾ ਕੱਪ ਪੂਰਾ ਮੈਂ ਆਪਣੇ ਚ ਪਾ ਲਿਆ।
ਆਪਾਂ ਗੱਲਾਂ ਬਾਤਾਂ ਕੀਤੀਆਂ ਸੋਹਣੀਆਂ, ਨਾਲੇ ਆਪਾਂ ਤੁਹਾਨੂੰ ਬਲੂਪਰ ਸਿਖਾਵਾਂਗੇ ਵਿੱਚ, ਨਾਲੇ ਜਿਹੜੇ ਵੀਡੀਓ ਦੇ ਵਿੱਚ ਸਾਡੇ ਹੋਏ ਆ ਵਿੱਚ ਵਿੱਚ ਉਹ ਵੀ ਪਾਵਾਂਗੇ, ਨਾਲ ਨਾਲ ਪਏ ਆ, ਤੁਸੀਂ ਵੇਖੇ ਹੋਣੇ ਆ। ਤੇ ਗੱਲਾਂ ਬਾਤਾਂ ਆਪਾਂ ਨੇ ਇੱਥੇ ਚਾਹ ਆ ਗਈ, ਹੁਣ ਫਿਰ ਚਾਹ ਪੀ ਲਈਏ।
ਹਾਂ।
ਚਲੋ ਜੀ ਫਿਰ ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਭਾਜੀ ਚਾਹ
ਚਾਹ ਬਹੁਤ ਸਵਾਦ ਹੀ ਬਣੀ।
ਨੂੰ।
ਬੜੀ ਸਵਾਦ ਚਾਹ।
ਤੇ ਫਿਰ।